ਹਾਂਜੀ ਯੋਗਰਾਜ ਸਿੰਘ।
ਮੈਂ ਇੱਕ ਗੱਲ ਕਹਿਣੀ ਹੈ, ਮੇਰੇ ਦਿਲ 'ਚ ਸੀਗੀ। ਮੈਂ ਨਾ ਲਾਈਫ 'ਚ ਸੋਚਦਾ ਸੀ ਕਿ ਰੱਬ ਦਾ ਨਾਂ ਪੰਜ ਸਾਲ ਦੀ ਉਮਰ ਤੋਂ ਜਪਣ ਲੱਗ ਗਏ। ਰਾੜੇ ਵਾਲੇ ਸੰਤਾਂ ਦੇ ਵਚਨਾਂ ਨਾਲ ਮੈਂ ਪੈਦਾ ਹੋਇਆ ਬਜ਼ੁਰਗਾਂ ਦੇ ਘਰੇ, ਔਰ ਮੈਨੂੰ ਸਾਰੇ ਘਰਦੇ ਕਹਿੰਦੇ ਸੀ, ਸਾਰਾ ਦਿਨ ਰੱਬ ਰੱਬ ਕਰਦਾ ਫਿਰਦਾ ਤੂੰ, ਕੋਈ ਹੋਰ ਵੀ ਕੰਮ ਕਰ ਲਿਆ ਕਰ, ਅੱਜ ਵੀ ਤੇਰੇ ਹੱਥ 'ਚ ਮਾਲਾ ਹੁੰਦੀ ਹੈ, ਚੌਵੀ ਘੰਟੇ ਤੇਰਾ ਚੌਂਪੜ ਚੌਂਕੜਾ ਲੱਗਿਆ ਰਹਿੰਦਾ। ਬਹੁਤ ਸਾਰੇ ਲੋਕ ਮੈਨੂੰ ਕ੍ਰਿਟਿਸਾਈਜ਼ ਵੀ ਕਰਦੇ ਸੀ, ਔਰ ਮੈਂ ਆਪਣੇ ਜੀਵਨ 'ਚ ਨਾ ਬਦਲਾਵ ਲਿਆਉਣ ਦੀ ਬੜੀ ਕੋਸ਼ਿਸ਼ ਕਰਦਾ ਸੀ, ਬੜੀ ਕੋਸ਼ਿਸ਼ ਕੀਤੀ ਵੀ ਹੈ, ਕਿਉਂਕਿ ਮੈਂ ਆਪਣੇ ਜਿਹੜੇ ਡਰਾਬੈਕਸ ਨੇ ਉਹ ਮੈਂ ਕਾਫੀ ਨੋਟ ਕਰਕੇ ਕਾਪੀ 'ਚ ਰੱਖਦਾ ਸੀ। ਅੱਜ ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿਉਂਕਿ ਮੇਰਾ ਦਿਲ ਕਰਦਾ, ਮੇਰਾ ਪਰਿਵਾਰ ਬੈਠਾ ਸਾਰਾ, ਔਰ ਮੈਂ ਸੱਚ ਬੋਲਣ ਦੀ ਬੜੀ ਆਦਤ, ਜਿਹੜੀ ਗੱਲ ਕਹਿਣੀ ਹੈ ਦ੍ਰਿੜਤਾ ਨਾਲ ਕਹਿਣੀ ਹੈ, ਔਰ ਉਸ ਕਰਕੇ ਮੈਂ ਬਹੁਤ ਕ੍ਰਿਟਿਸਾਈਜ਼ਡ ਵੀ ਹੋਇਆ ਮੇਰੇ you know society ਦੇ ਵਿੱਚ, ਰਿਲੇਸ਼ਨਸ ਦੇ ਵਿੱਚ, ਫੈਮਿਲੀਜ਼ ਦੇ ਵਿੱਚ। ਪਰ ਮੈਨੂੰ ਇਹ ਲੱਗਦਾ ਰਿਹਾ ਕਿ ਸ਼ਾਇਦ ਮੈਂ ਠੀਕ ਰਾਹ ਤੇ ਚੱਲ ਰਿਹਾ, ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਔਰ ਮੈਂ ਬੜੀ ਵਾਰੀ ਆਪਣੇ ਆਪ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ, ਮੈਂ ਲਾਈਫ ਦੇ ਵਿੱਚ ਸ਼ਾਇਦ ਠੀਕ ਹੀ ਚੱਲ ਰਿਹਾ ਹਾਂ, ਕਿਤੇ ਨਾ ਕਿਤੇ ਮੇਰੀਆਂ ਗਲਤੀਆਂ ਨੇ, ਮੈਨੂੰ ਠੀਕ ਕਰੂੰਗਾ। ਪਰ ਯਕੀਨ ਕਰਿਓ, ਮੈਂ ਰਜਨੀ ਫਿਲਮ ਪੰਜ ਵਾਰੀ ਦੇਖ ਲਈ ਹੈ। ਕੱਲ੍ਹ ਮੈਂ ਸਾਰੇ D A V college, D A V institution, ਜਿੱਥੇ ਜਿੱਥੇ ਮੈਂ ਕੰਮ ਕਰਦਾ ਰਿਹਾ, ਅਸੀਂ ਪੂਰਾ ਜਗਤ ਸਿਨੇਮਾ ਬੁੱਕ ਕਰਾਇਆ ਤੇ ਸਾਰੇ ਅਸੀਂ ਦੇਖਣ ਜਾ ਰਹੇ ਹਾਂ। ਮੇਰੀ ਜ਼ਿੰਦਗੀ 'ਚ ਬਹੁਤ ਬਦਲਾਅ ਆਇਆ, ਕਿਉਂਕਿ ਮੈਂ ਰਜਨੀ ਫਿਲਮ ਦੇਖਣ ਤੋਂ ਬਾਅਦ ਨਾ ਕਾਪੀ ਪੈਨਸਲ ਲੈ ਕੇ ਆਪਣੇ ਟੇਬਲ ਤੇ ਬੈਠ ਕੇ Yograj Singh ਦੀ ਫੋਟੋ ਬਣਾ ਕੇ ਲਿਖ ਰਿਹਾ ਸੀ ਕਿ ਤੈਨੂੰ ਕੀ ਕੀ ਕਰਨਾ ਚਾਹੀਦਾ ਹੈ। ਉਸ ਜਪਣ ਤੋਂ ਇਲਾਵਾ, ਉਸ ਮਹਾਰਾਜ ਦੀ ਕਿਰਪਾ ਤੋਂ ਇਲਾਵਾ, ਉਸ ਸੱਚੇ ਰਾਹ ਚੱਲ ਕੇ ਸੱਚ ਬੋਲਣਾ ਭਾਵੇਂ ਕੋਈ ਵੀ ਹੈ, ਮੈਨੂੰ ਯਕੀਨ ਹੋ ਗਿਆ ਇਸ ਗੱਲ ਦਾ ਕਿ ਬੀਬੀ ਰਜਨੀ ਨੇ Yograj Singh ਨੂੰ ਇਹ ਦ੍ਰਿੜਤਾ ਦਿੱਤੀ ਹੈ ਕਿ ਜੋ ਤੂੰ ਜ਼ਿੰਦਗੀ ਜਿਸ ਰਾਹ ਤੇ ਤੁਰ ਰਿਹਾ ਸੀ, ਉਸ ਰੱਬ ਦੇ ਰਾਹ ਤੇ, ਇੱਕ ਦਿਨ ਮਰਨ ਤੋਂ ਪਹਿਲਾਂ ਤੈਨੂੰ ਰੱਬ ਦੇ ਦਰਸ਼ਨ ਜ਼ਰੂਰ ਹੋਣਗੇ। ਇਹ ਮੇਰੀ ਚਾਹਨਾ ਸ਼ੁਰੂ ਤੋਂ, ਬਚਪਨ ਤੋਂ ਹੈ। ਦਸਵੇਂ ਪਾਤਸ਼ਾਹ ਕੋਲ ਜਾ ਕੇ ਮੈਂ ਰੋਜ਼ ਇਲਤਜਾ ਕਰਦਾ, ਮਹਾਰਾਜ ਮਰਨ ਤੋਂ ਪਹਿਲਾਂ ਤੁਹਾਡੇ ਦਰਸ਼ਨ, ਗੁਰੂਆਂ ਦੇ ਦਰਸ਼ਨ, ਕਿਤੇ ਮੈਨੂੰ ਰੱਬ ਦੇ ਦਰਸ਼ਨ। ਰਜਨੀ ਫਿਲਮ ਦੇਖਣ ਤੋਂ ਬਾਅਦ ਮੈਨੂੰ ਯਕੀਨ ਹੈ ਕਿ ਮੇਰੀ ਮੌਤ ਤੋਂ ਪਹਿਲਾਂ ਮੈਨੂੰ ਰੱਬ ਮਿਲਣ ਆਊਗਾ। ਐਡਾ ਇੰਪੈਕਟ ਇਸ ਫਿਲਮ ਦਾ ਮੇਰੀ ਜ਼ਿੰਦਗੀ 'ਚ ਹੈ। ਧੰਨਵਾਦ ਬਸ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।